ਕਪੂਰਥਲਾ ਸ਼ਹਿਰ ਦੇ ਵਿੱਚ ਲੁੱਟਖੋਹਾਂ ਤੇ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਤਾਜ਼ਾ ਮਾਮਲਾ ਮੁਰ ਚੋਰੀ ਦਾ ਸਾਹਮਣਾ ਜਿੱਥੇ ਚੋਰਾਵਲੋਂ ਤੜਕਸਾ ਸ਼ਹਿਰ ਦੇ ਵਿੱਚ ਪੰਜ ਥਾਵਾਂ ਉੱਤੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਚੋਰਾਵਲੋਂ ਸ਼ਹਿਰ ਦੇ ਵਿੱਚ ਮਾਰਕ ਫੈਡ ਚੌਂਕ ਵਿਖੇ ਦੁਕਾਨ ਉੱਤੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਉੱਥੇ ਹੀ ਸ਼ਹਿਰ ਦੇ ਅੰਮ੍ਰਿਤਸਰ ਰੋਡ ਉੱਤੇ ਪੈਂਦੇ ਸਟੋਰ ਦੀਆਂ ਦੁਕਾਨਾਂ ਅਤੇ ਕਰਿਆਨੇ ਦੀ ਦੁਕਾਨ ਉੱਤੇ ਵੀ ਚੋਰਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਨ੍ਹਾਂ ਚੋਰੀ ਦੀਆਂ ਘਟਨਾਵਾਂ ਦੇ ਕਾਰਨ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਅਤੇ ਹਿਕ ਚੋਰੀ ਦੀਆਂ ਘਟਨਾਵਾਂ ਬਾਹਰ ਲੱਗੇ ਸੀਸੀਟੀਵੀ ਕੈਮਰਾ ਦਬਜ ਚੁੱਕਿਆ ਹੋ ਚੁੱਕੇ ਹਨ। ਹਾਲਾਂਕਿ ਕੋਈ ਵੱਡਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਪਰ ਫਿਰ ਵੀ ਇਨ੍ਹਾਂ ਚੋਰੀ ਦੀਆਂ ਘਟਨਾਵਾਂ ਤੋਂ ਬਾਅਦ ਸ਼ਹਿਰ ਦੇ ਵਿੱਚ ਦੁਕਾਨਦਾਰਾਂ ਚ ਖੌਫ ਪੈਦਾ ਹੋ ਰਿਹਾ ਹੈ। ਦੁਕਾਨਾਂ ਦੱਸਨੇ ਕਿ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਮੁਕਦੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਹਾਂਜੀ ਸਰਵਾਨ ਦਾ ਮੈਂ ਬ੍ਰਦਰ ਆ ਜੀ ਹਾਂਜੀ ਤੇ ਇਹ ਦੁਕਾਨਾਂ ਸਾਡੀਆਂ ਇੱਥੇ ਤਿੰਨ ਆ ਜੀ ਸਰੀਏ ਦੀਆਂ ਫਲਾਈ ਬੋਰਡ ਦੀਆਂ ਤੇ ਭੇਡੀਆਂ ਤਿੰਨਾਂ ਦੁਕਾਨਾਂ ਦੇ ਸ਼ਟਰ ਤੋੜੇ ਗਏ ਆ ਤੇ ਗੱਲੇ ਸਾਰੇ ਟੁੱਟੇ ਆ ਜੀ ਤੇ ਨੀਰ ਵਾਲ ਰਾਤ 3 ਵਜੇ ਚੋਰੀ ਹੋਈ ਆ ਇੱਥੇ ਅਸੀਂ ਸਾਰੇ ਪਹੁੰਚੇ ਆ ਜੀ ਸਵੇਰੇ ਆ ਕੇ ਦੇਖਿਆ ਕਿ ਚੋਰੀ ਬਹੁਤ ਨੁਕਸਾਨ ਹੋਇਆ ਤਿੰਨੇ ਸ਼ਟਰ ਟੁੱਟੇ ਹੋਏ ਆ ਤੇ ਨੇਰ ਬਾਊਟ ਕੈਸ਼ ਜਿਹੜਾ ਵਾ ਇਥੋਂ ਚੱਕਿਆ ਗਿਆ ਵਾ ਜੀ ਕਿੰਨਾ ਕੁ ਨੁਕਸਾਨ ਆਇਆ ਭਾਜੀ ਤੁਹਾਡੀ ਕੈਸ਼ ਹੈ ਜੀ ਜੋ ਇੱਕ ਪੱਤੀ ਤੇ ਹਾਰ ਇੱਕ ਦੁਕਾਨ ਤੇ ਇਹਨਾਂ ਦੀ 30 ਹੈ ਦੂਜੀ ਦਾ ਭਾਜੀ ਤੇ ਬਾਕੀ ਹੋਰ ਜਿੱਦਾਂ ਸਮਾਰਟਫੋਨ ਵਿਖਰੇ ਆ ਪਿਆ ਵਾ ਕੁਝ ਲੈ ਗਏ ਆ ਕਾਫੀ ਕੋਸਟਲੀ ਚੀਜ਼ਾਂ ਜਿਹੜੀਆਂ ਵਿੱਚੋਂ ਇਥੋਂ ਗਈਆਂ ਵਾ ਹਾਰਦੀ ਵੀ ਦੁਕਾਨ ਤੋਂ ਕਾਫੀ ਕੋਸਟਲੀ ਚੀਜ਼ਾਂ ਗਈਆਂ ਜਿਹੜੇ ਚੋਰ ਸিসিਟੀਵੀ ਫੁਟੇਜ ਤੇ ਆਏ ਆ ਚੋਰ ਆਏ ਆ ਜੀ ਸিসিਟੀਵੀ ਫੁਟੇਜ ਆਏ ਆ ਜਾਂ ਦੋਨਾਂ ਦੀ ਬਾਕੀ ਇੰਜਾਸਾਬ ਨੂੰ ਫੁਟੇਜ ਦਿੱਤੀਆਂ ਗਈਆਂ ਵਾ ਦੇ ਤੇਹਾਤੇ ਮਤਲਬ ਜੀ ਇਹ ਕਾਰਵਾਈ ਅੱਗੇ ਅਰੰਭੀ ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ ਸਰ ਸਦੇਹੀ ਮੰਗ ਹੈ ਜੀ ਇਹਨਾਂ ਨੂੰ ਨਕੇਰ ਪਾਈ ਜਾਵੇ ਤੇ ਰਾਤ ਨੂੰ ਸਿਕਿਉਰਟੀ ਵਧਾਈ ਜਾਵੇ ਬਾਕੀ ਆਮ ਜਨਤਾ ਜਿਹੜੀ ਹੈ ਬੜੀ ਪਰੇਸ਼ਾਨ ਹੈ ਚੋਰੀਆਂ ਵਧ ਰਹੀਆਂ ਨੇ ਸ਼ਹਿਰ ਦੇ ਵਿੱਚ ਤੇ ਇਹਨਾਂ ਨੂੰ ਜਿਹੜੀ ਖਲ ਪਾਈ ਜਾਵੇ ਹਾਂਜੀ ਭਾਈ ਗੁਰਜੀ ਕੀ ਨਾ ਆਪਣਾ ਹਾਂਜੀ ਭਾਈ ਗੁਰਜੀ ਕੀ ਗੱਲ ਇੱਕ ਮੇਚੋ ਜੀ ਦੁਕਾਨ ਤੇ ਉਹਨੇ 2-4 ਰੱਖੇ ਆਪਣੇ ਕੋਲ ਤੇ 1.5 ਲੱਖ ਦਾ ਨੁਕਸਾਨ ਹੋ ਗਿਆ 1.5 ਲੱਖ ਦਾ ਇਹ ਕਿੰਨੇ ਵਜੇ ਵਾਰ ਦੋਈਏ ਰਾਤ ਅੱਧ ਰਾਤ ਤੁਹਾਨੂੰ ਕਿੱਦਾਂ ਪਤਾ ਲੱਗਾ 6 6 ਵਜੇ ਮੈਨੂੰ ਫੋਨ ਗਿਆ ਤਾਂ ਹਾਂਜੀ ਉਹਨਾਂ ਨੇ ਦੱਸਿਆ ਵੀ ਤੁਹਾਡੀ ਦੁਕਾਨ ਤੇ ਸਾਰੇ ਟੁੱਟੇ ਪਏ ਸ਼ਟ ਅੱਗੇ ਜੰਦਾ ਕੋਈ ਨਹੀਂ ਟੁੰਦਾ ਸ਼ਟਰਪੱਤੀ ਤੋੜ ਕੇ ਨਾ ਘੱਟ ਕੇ ਥੱਲੋਂ ਉੱਜੜ ਵੜ ਗਏ ਬਾਗੇ ਸੀਛੇ ਦਾ ਗੇਟ ਸੀ ਉਹ ਵੀ ਤੋੜ ਦਿੱਤਾ ਰਾਹ ਸਾਰਾ ਮੈਂ ਰੋਡਰ ਪਾਰ ਗਿਆ ਗੁੱਤੀ ਸਿੱਧਾ ਉਹਨੇ ਕਿਹਾ ਗੱਲ ਨਹੀਂ ਵਾਤਾਰੇ ਹਾਲ ਆਇਆ ਨਹੀਂ ਮੈਂ ਤੇ ਆ ਬੇਜਮਾਨ ਬੈਠਕ ਨੇ ਕਿਹਾ ਮੇਰਾ ਪੁੱਤ ਟੀ ਵੀ ਦਾ ਹੁੰਦਾ ਮੈਂ ਹੁਣ ਜੰਦਾ ਹੀ ਨਹੀਂ ਏਥੀ ਤੇ ਮੈਂ ਦੋ ਪੱਤੀ ਜਗਤ ਹੈ ਨਹੀਂ ਸੀ ਮੈਂ ਐਸੇ ਨਾਲ ਨਹੀਂ ਲੈ ਕੇ ਜਾਂਦਾ ਉਹ ਪੈਸੇ ਫੇ ਮੈਂ ਇੱਥੇ ਰੱਖ ਗਿਆ ਕਿੱਲਾ ਕੈਸੀ ਗੱਲੇ ਚ ਥਨੋ ਇਹ ਕਿੱਜਦੀ ਜਾਏਗੀ ਥਨੋ ਇਹ ਕਿੱਜਦੀ ਜਿਹੜੇ ਅਣਗਿਣਤ ਉਹਨਾਂ ਦਿਨਾਂ ਨੂੰ ਪਤਾ ਹੈ 10-15 ਹਜ਼ਾਰ ਤੋਂ ਇਹ ਜੱਗੜੇ ਪਿੱਛੇ ਸਾਰੀ ਹੈ। ਕੇਸ ਏਰੀਆ 'ਚ ਰਾਤ ਨੂੰ ਕੋਈ ਚੌਕੀਦਾਰ ਆਂਦਾ ਕੋਈ ਚੋਗੇ ਪ੍ਰਾਇਰਿਟੀ ਨਹੀਂ ਕੀਤਾ। ਕਿ ਤੁਹਾਡੀ ਪੁਲਿਸ ਸਟੇਸ਼ਨ ਤੋਂ ਕੀ ਮੰਗ? ਪੁਲਿਸ ਸਟੇਸ਼ਨ 'ਚ ਮਿਲਣਾ ਸਾਨੂੰ ਪੁਲਿਸ ਆਈ ਆ ਫੜੀ ਪੁਸਕੇ ਚੱਲੀ ਗਈ। ਮਸਹੀਂ। ਭਾਈ ਆਂਦੇ-ਆਂਦੇ ਘੰਟਾ ਲਾਤਾ ਉਹਨਾਂ ਨੇ ਸ਼ਹਿਰ ਦਾ ਆਇਆ। ਕੱਟਾ ਡੇਢ ਘੰਟੇ ਬਾਅਦ ਪਹੁੰਚਾਈਆ। ਸੀਸੀਟੀਵੀ ਫੋਟੋ ਵਗੈਰਾ ਹੈਗੀ ਕੋਈ? ਠੀਕ ਹੈ। ਸਰ ਇਹ ਜਿਹੜੀ ਚੋਰੀ ਦੀ ਘਟਨਾ ਹੋਈ ਹੈ ਕੀ ਟਾਈਮ ਸੀਗਾ ਔਰ ਕੀ ਤੁਹਾਡਾ ਜਿਹੜਾ ਨੁਕਸਾਨ ਹੋਇਆ ਭਾਈ ਆ ਟਾਈਮ ਸੀਗਾ ਤਕਰੀਬਨ ਰਾਤ ਦੇ 3 ਵਜੇ 10 15 ਮਿੰਟ ਨੁਕਸਾਨ ਤੋਂ ਕੋਈ ਜ਼ਿਆਦਾ ਨਹੀਂ ਹੋਇਆ ਭਜੀ ਪਰ ਫਿਰ ਵੀ ਆ ਰੋਡ ਦੇ ਉੱਪਰ ਸ਼ਟਰ ਤੋੜ ਗਏ ਫਰੰਟ ਵਾਲਾ ਸ਼ਟਰ ਗਲੀ ਦੇ ਸਾਡੇ ਦੋ ਸ਼ਟਰਾਂ ਵਾ ਉਹ ਸਾਰੇ ਤੋੜ ਗਏ ਅੰਦਰ ਵੜ ਕੇ ਗੱਲੇ ਤੋੜੇ ਅਲਮਾਰੀਆਂ ਤੋੜੀਆਂ ਚੰਗਾ ਖਲੇਰਾ ਪਾ ਕੇ ਗਏ ਆ ਆਪਣੇ ਵੱਲੋਂ ਪੂਰਾ ਟਾਈਮ ਲਾ ਕੇ ਗਏ ਆ ਪੂਰਾ ਟਾਈਮ ਕੋਈ ਇਹਨਾਂ ਕਿਸੇ ਚੀਜ਼ ਦਾ ਡਰ ਨਹੀਂ ਸੀਗਾ ਅੰਦਰ ਵੜ ਕੇ ਪ੍ਰੋਪ ਅੱਧਾ ਘੰਟਾ ਪੋਨਾ ਘੰਟਾ ਲਾ ਕੇ ਉਹਨਾਂ ਨੇ ਸ਼ਟਰ ਤੋੜੇ ਹੇ ਰੋਡ ਦੇ ਉੱਪਰ ਦੇਖੋ ਆਪਣੀ ਦੁਕਾਨ ਆ ਰੋਡ ਦੇ ਉੱਪਰ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਨਹੀਂ ਕਿ ਰੋਡ ਦੇ ਉੱਪਰ ਦੁਕਾਨ ਆ ਕੋਈ ਆ ਜਾਊਗਾ ਪ੍ਰੋਪਰ ਆਪਣਾ ਟਾਈਮ ਲਾ ਕੇ ਤੋੜ ਕੇ ਗਏ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਮੈਨੂੰ ਜੀ ਸਵੇਰੇ 6 ਵਜੇ ਫੋਨ ਆਇਆ ਸਾਡੇ ਲੇਬਰ ਵਾਲੇ ਜਿਹੜੇ ਇੱਥੇ ਮੁੰਡੇ ਰੱਖੇ ਹੋਏ ਆ ਉਹਨਾਂ ਦਾ ਫੋਨ ਆਇਆ ਕਿ ਬੌਜੀ ਦੁਕਾਨ ਤੇ ਜਲਦੀ ਆਓ ਤੇ ਸ਼ਟਰ ਸਾਰੇ ਟੁੱਟੇ ਹੋਏ ਆ ਸ਼ਟਰ ਚੱਕੇ ਹੋਏ ਆ ਸਾਰੇ ਟੁੱਟੇ ਹੋਏ ਆ ਫਿਰ ਮੈਂ ਆ ਕੇ ਦੇਖਿਆ ਤਾਂ ਸਾਰੇ ਸ਼ਟਰ ਤਿੰਨ ਤੋਂ ਚਾਰ ਸ਼ਟਰ ਸਾਡੇ ਚੱਕੇ ਤਾਂ ਟੁੱਟੇ ਹੋਏ ਸੀ ਸਾਰੇ ਬੈਂਡ ਹੋਏ ਪਏ ਸੀ ਫੇਰ ਬਚ ਲਿਆ ਫਿਰ ਅੰਦਰ ਆਏ ਤੇ ਦੇਖਿਆ ਗੱਲਾਂ ਵੀ ਟੁੱਟਾ ਆਇਆ ਸੀਗਾ इवन ਸ਼ਟਰ ਚੱਕ ਕੇ ਸਾਡੇ ਅੰਦਰ ਸ਼ੀਸ਼ੇ ਦਾ ਗਲਾਸ ਲੱਗਾ ਹੋਇਆ ਵਾ ਉਹਨੂੰ ਵੀ ਲੋਕ ਲੱਗੇ ਸੀ ਇਹਨਾਂ ਸ਼ੀਸ਼ੇ ਦੇ ਟਫਨ ਦੇ ਲੋਕ ਵੀ ਤੋੜਦੇ ਉਹਨਾਂ ਨੇ ਉਹ ਤੋੜ ਕੇ ਅੰਦਰ ਐਂਟਰ ਹੋਏ ਆ ਪੁਲਿਸ ਕੌਣ ਸੀ मौके ਤੇ ਕੋਈ ਜਾਣ ਪੁਲਿਸ ਆਈ ਸੀ ਸਵੇਰੇ 8:00 ਵਜੇ ਆਈ ਸੀਗੀ ਉਹ ਆਪਣੀ ਕਾਗਜ਼ੀ ਕਾਰਵਾਈ ਕਰਕੇ ਤੇ ਉਹ ਚਲੇ ਗਏ ਆ ਤਾਂ ਸੀਸੀਟੀਵੀ ਜਿਹੜੇ ਤੁਸੀਂ ਦੇਖ ਕੇ ਹੋ ਚੁੱਕੀ ਨਜ਼ਰਾਗਾ ਹੋਰ ਵਿੱਚ ਸਾਰੇ ਇਦਾਂ ਦਾ ਪ੍ਰੋਪਰ ਪਤਾ ਨਹੀਂ ਚੱਲਦਾ ਪਿਆ ਮੂਵ ਆ ਪੈ ਕਿਤਾ ਜ ਉਹਨਾਂ ਨੇ ਆਪਣੇ ਮੋਟਰਸਾਈਕਲ ਦੇ ਪਿਛਲੇ ਜਿਹੜੀ ਨੰਬਰ ਪਲੇਟ ਸੀ ਉਹ ਮਿੱਟੀ ਦੇ ਨਾਲ ਉਹਨਾਂ ਨੇ ਆਪਣੀ ਕਵਰ ਕੀਤੀ ਹੋਈ ਸੀ ਨੰਬਰ ਪਲੇਟ ਮਨਨ ਕਿ ਪ੍ਰੋਪਰ ਪੂਰੀ ਤਿਆਰੀ ਨਾਲ ਆਏ ਸੀਗੇ ਕਿ ਕਿਸੇ ਨੂੰ ਸਾਡੀ ਪਛਾਣ ਨਾ ਹੋਵੇ ਮਨਨ ਕਿ ਇੱਕ ਰਾਤ ਵਿੱਚ ਹੀ ਸਾਡੀ ਰੋਡ ਦੇ ਉੱਪਰ ਤਿੰਨ ਘਟਨਾਵਾਂ ਹੋਈਆਂ ਵਾਂ ਇੱਕੋ ਰਾਤ ਦੇ ਵਿੱਚ ਤਿੰਨ ਦੁਕਾਨਾਂ ਦੇ ਸ਼ਟਰ ਤੋੜੇ ਇਹਨਾਂ ਨੇ ਤੇਲਦੁਵਾਨਾਂ ਦੇ ਵਿੱਚ ਵੜੇ ਗਸ਼ਤ ਗਸ਼ਤ ਨਹੀਂ ਹੁੰਦੀ ਪੁਲਿਸ ਦੀ ਕਰੇ ਨਾ ਹੁੰਦੀ ਨੀ ਜੀ ਇੱਥੇ ਗਸ਼ਤ ਅਸੀਂ ਰਾਤ ਨੂੰ ਕਦੇ ਨਹੀਂ ਦੇਖੀ ਅਸੀਂ ਕਰੋ ਰਾਤ ਨੂੰ ਫੰਕਸ਼ਨ ਤੋਂ ਆਨੇ ਆ ਕਰੇ ਕਿਤੋਂ ਆਨੇ ਆ ਇੱਥੇ ਪੁਲਿਸ ਵੀ ਕੋਈ ਪੀਸੀਆਰ ਦੀ ਕੋਈ ਗਸ਼ਤ ਨਹੀਂ ਆ ਜੇ ਗਸ਼ਤ ਹੁੰਦੀ ਤਾਂ ਇੰਨੀ ਵੱਡੀ ਵਾਰਦਾਤ ਨਹੀਂ ਹੋਣੀ ਸੀ ਕੀ ਤੁਹਾਡੀ ਮੰਗ ਹੈਗੀ ਪ੍ਰਸ਼ਾਸਨ ਸਾਨੂੰ ਮੰਗੋ ਇੱਕ ਮੰਗਵਾਜੀ ਪੁਲਿਸ ਰਿਪ ਤੇ ਨਾਤੀ ਵਧਾਈ ਜਾਵੇ ਸ਼ਹਿਰ ਦੇ ਹਰ ਰੋਡ ਦੇ ਉੱਪਰ ਗਸ਼ਤ ਕੀਤੀ ਜਾਵੇ ਤਾਂ ਕਿ ਜਾਨੀ ਮਾਲ ਹਾਲ ਦਾ ਕਿਸੇ ਨੂੰ ਨੁਕਸਾਨ ਨਾ ਹੋਵੇ ਇੱਕੋ ਮੰਗ ਕਰਦੇ ਆ ਜੀ ਚਲੋ ਇਹ ਦੁਕਾਨਾਂ ਦੇ ਆਪੇ ਜਿੰਦੇ ਲਾ ਲਾਂਗੇ ਪਰ ਗਸ਼ਤ ਜੂਰੀ ਆ ਉਹ ਜਿਹੜੇ ਚੋਰ ਆ ਬੇਖੌਫ ਸੜਕ ਤੇ ਘੁੰਮਦੇ ਆ ਬਿਨਾਂ ਕਿਸੇ ਡਰ ਤੋਂ ਇਹ ਜਿਹੜੇ ਦਾਤਰ ਰੱਖੇ ਹੁੰਦੇ ਉਹਨਾਂ ਦੇ ਕਿਰਪਾਨਾਂ ਰੱਖੀਆਂ ਹੁੰਦੀਆਂ ਵਾ ਕੱਲਾ ਬੰਦਾ ਨੂੰ ਉਹਦੇ ਲੁੱਟ ਲਣਗੇ ਪੁਲਿਸ ਨੂੰ ਸਾਨੂੰ ਮੰਗਵਾ ਪੁਲਸ ਕੀ ਆਪਣੀ ਨਿਗਰਾਨੀ ਤੇ ਗਸ਼ਤ ਵਿਵਧਾਨ ਤਾਂ ਕਿ ਕਾ ਕਿਸੇ ਹੋੜ ਦਾ ਨੁਕਸਾਨ ਨਾ ਹੋਵੇ